ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਪਿੰਡ ਗਰਚਿਆ ਤੋਂ ਦਿਖਾ ਰਹੇ ਹਾਂ, ਜਿੱਥੇ ਅੱਖਾਂ ਵਿੱਚ ਗੱਡੀਆਂ ਦੀਆਂ ਲਾਈਟਾਂ ਪੈਣ ਕਰਕੇ ਇੱਕ ਹਾਦਸਾ ਵਾਪਰ ਗਿਆ। ਦੱਸ ਦਈਏ, ਇੱਕ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਸੀ, ਇੱਕ ਮੈਰਿਜ ਪੈਲੇਸ ਤੋਂ ਜੋ ਕਿ ਆਪਣੇ ਘਰ ਵੱਲ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਸੀ ਤੇ ਇੱਕ ਬਜ਼ੁਰਗ ਜਿਹੜਾ ਆ ਉਹ ਸਾਈਕਲ ਤੇ ਆ ਰਿਹਾ ਸੀ। ਦੱਸਿਆ ਜਾ ਰਿਹਾ ਕਿ ਹਾਦਸਾ ਹੋ ਜਾਂਦਾ ਹੈ ਕਿਉਂਕਿ ਅੱਖ ਵਿੱਚ ਗੱਡੀ ਦੀ ਲਾਈਟ ਪੈ ਜਾਂਦੀ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਦੇ ਗੰਭੀਰ ਸੱਟ ਵੱਜਦੀ ਹੈ, ਸਿਰ ਤੇ ਸੱਟ ਵੱਜਦੀ ਹੈ, ਸਿਰ ਪਾਟ ਜਾਂਦਾ ਹੈ। ਮੌਕੇ ਤੇ ਜਿਸ ਦੁਕਾਨ ਤੇ ਉਹ ਬੱਚਾ ਕੰਮ ਕਰ ਰਿਹਾ ਹੈ, ਉੱਥੋਂ ਤੇ ਜਿਹੜਾ ਮਾਲਕ ਹੈ ਉਹ ਫਟਾਫਟ ਆਉਂਦਾ ਹੈ, ਮੌਕੇ ਤੇ ਪਹੁੰਚਦਾ ਹੈ ਤੇ ਆਪਣੀ ਗੱਡੀ 'ਚ ਪਾ ਕੇ ਜਿਸ ਵਿਅਕਤੀ ਦੇ ਸੱਟ ਲੱਗੀ ਹੈ, ਫੱਟੜ ਵਿਅਕਤੀ ਜੋ ਕਿ ਮੋਟਰਸਾਈਕਲ ਚਲਾ ਰਿਹਾ ਸੀ, ਉਸ ਨੂੰ ਨਿੱਜੀ ਹਸਪਤਾਲ ਵਿਖੇ ਲਿਜਾਇਆ ਜਾਂਦਾ ਹੈ ਤੇ ਜਿਹੜਾ ਬਜ਼ੁਰਗ ਸਾਈਕਲ ਚਲਾ ਰਿਹਾ ਸੀ, ਦੱਸਿਆ ਜਾ ਰਿਹਾ ਉਸ ਦੇ ਵੀ ਸਿਰ ਦੇ ਪਿਛਲੇ ਪਾਸੇ ਗੰਭੀਰ ਜ਼ਖਮ ਜਿਹਾ ਹੋ ਗਿਆ ਹੈ। ਮੌਕੇ ਤੇ ਇੱਕ ਲੇਡੀ ਸਕੂਟਰ ਤੇ ਜਾ ਰਹੀ ਸੀ, ਸਕੂਟੀ ਤੇ ਜਾ ਰਹੀ ਸੀ, ਉਹ ਇਸ ਹਾਦਸੇ ਦੀ ਚਸ਼ਮਦੀਦ ਹੈ। ਉਸਨੇ ਕਿਹਾ ਹੈ ਕਿ ਅਚਾਨਕ ਬਹੁਤ ਜ਼ੋਰ ਦੀ ਖੜਾਕਾ ਹੁੰਦਾ ਹੈ, ਜ਼ੋਰਦਾਰ ਆਵਾਜ਼ ਹੁੰਦੀ ਹੈ, ਮੈਂ ਵੀ ਤਬਕ ਜਾਂਦੀ ਹਾਂ, ਪਰ ਮੈਂ ਸਕੂਟੀ ਪਿੱਛੇ ਰੋਕ ਲਈ, ਮੇਰਾ ਬਚਾਅ ਹੋ ਗਿਆ, ਨਹੀਂ ਤਾਂ ਇਸ ਹਾਦਸੇ ਦੀ ਚਪੇਟ ਵਿੱਚ ਮੈਂ ਵੀ ਆ ਜਾਣਾ ਸੀ। ਤਾਂ ਸਾਥੀਓ, ਹਾਦਸੇ ਕੋਈ ਜਾਣਬੁੱਝ ਕੇ ਨਹੀਂ ਕਰਦਾ, ਹੋ ਜਾਂਦੇ ਆ, ਪਰ ਸੜਕ ਤੇ ਜਦ ਹੋਈਏ ਸਪੀਡ ਕੰਟਰੋਲ 'ਚ ਰੱਖਣੀ ਚਾਹੀਦੀ ਹੈ ਤੇ ਲਾਈਟਾਂ ਜਿਹੜੀਆਂ ਗੱਡੀ ਦੀਆਂ ਹੁੰਦੀਆਂ, ਉਹ ਵੀ ਗੱਡੀ ਵਾਲਿਆਂ ਨੂੰ ਬੇਨਤੀ ਹੈ ਕਿ ਹਾਈ ਬੀਮ ਤੇ ਗੱਡੀ ਨਾ ਚਲਾਓ, ਕਿਉਂਕਿ ਜਦੋਂ ਤੁਸੀਂ ਹਾਈ ਬੀਮ ਤੇ ਗੱਡੀ ਚਲਾਉਂਦੇ ਆ ਤਾਂ ਸਾਹਮਣੇ ਵਾਲੇ ਦੀ ਅੱਖ 'ਚ ਲਾਈਟ ਪੈਂਦੀ ਹੈ, ਜਿਸ ਕਰਕੇ ਉਸ ਤੋਂ ਜੱਜਮੈਂਟ ਪ੍ਰੋਪਰ ਨਹੀਂ ਹੁੰਦੀ। ਤਾਂ ਹਾਈ ਬੀਮ ਤੇ ਸਾਨੂੰ ਗੱਡੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਤੁਹਾਡਾ ਕੀ ਨਾਂ ਆ?
ਮੇਰਾ ਨਾਂ ਅਰਜਿੰਦਰ ਕੁਮਾਰ ਹੈ।
ਅੱਛਾ ਰਜਿੰਦਰ, ਇਹ ਕੌਣ ਮੁੰਡਾ ਕੌਣ ਆ ਇਹ?
ਮੁੰਡਾ ਮੇਰੇ ਕੋਲ ਕੰਮ ਕਰਦਾ ਹੈ।
ਕੀ ਨਾਂ ਕੀ ਇਹਦਾ?
ਇਹਦਾ ਨਾਂ ਹੈਗਾ ਚਰਨਜੀਤ।
ਚਰਨਜੀਤ, ਕਿੱਥੋਂ ਦਾ ਇਹ?
ਮੱਲਪੁਰ ਤੋਂ, ਰਜਿੰਦਰਾ ਸਟੂਡੀਓ ਤੇ ਕੰਮ ਕਰਦਾ ਹੈ।
ਅੱਛਾ, ਇਹ ਹੁਣ ਕਿੱਥੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ, ਪਤਾ ਕੁਛ?
ਇਹ ਮਾਲ ਪੈਲਸ ਤੋਂ ਆਇਆ ਸੀ। ਮੈਨੂੰ ਤਾਂ ਟੈਲੀਫੋਨ ਆਇਆ ਵੀ ਉੱਧਰੋਂ ਸਾਰੋਂ ਵੱਲੋਂ ਇੱਕ ਸਾਈਕਲ ਵਾਲਾ ਆਇਆ, ਉਹਨੇ ਦੇਖਿਆ ਨਹੀਂ, ਰੋਡ ਦੇ ਉੱਪਰ ਚਾੜ ਲਿਆ ਤੇ ਇਹਦਾ ਮੋਟਰਸਾਈਕਲ ਵਿੱਚ ਵੱਜਿਆ।
ਤੇ ਹੁਣ ਇਹਦੇ ਸਿਰ ਤੇ ਜਾਂ ਕਿੱਦਾਂ?
ਉਹ ਮੈਂ ਦੇਖਦਾ ਹੁਣ, ਗੱਡੀ ਮੰਗਾਈ ਆ ਆਪਣੇ ਵਾਲੀ ਤੇ ਇਹਨੂੰ ਹਸਪੀਟਲ ਲੈ ਕੇ ਜਾਂਦੇ।
ਠੀਕ ਹੈ। ਰਹੇ ਸੀਗੇ?
ਮੈਂ ਆਪਣੀ ਸਕੂਟਰੀ ਤੇ ਸੀਗੀ, ਮੈਂ ਉੱਥੇ ਹਜੇ ਪਹੁੰਚੀ ਆ, ਮੈਂ ਉੱਥੇ ਹੀ ਰੋਕ ਲਈ ਜਦੋਂ ਖੜਾਕਾ ਹੋਇਆ, ਇਹ ਗੱਭੇ ਡਿੱਗ
ਮਤਲਬ ਹੈ ਤੁਸੀਂ ਪਿੱਛੇ ਰੋਕ ਲਈ ਤੇ ਜਦੋਂ
ਹਾਂਜੀ, ਮੈਨੂੰ ਪਿੱਛੇ ਖੜਾਕਾ ਸੁਣ ਗਿਆ, ਮੈਂ ਪਿੱਛੇ ਬਾਈਕ ਰੋਕ ਲਈ ਉੱਥੇ।
ਮਤਲਬ ਤੁਹਾਡਾ ਵੀ ਬਚਾਅ ਹੋ ਗਿਆ, ਜੇ ਸਕੂਟਰੀ ਤੇਜ਼ ਹੁੰਦੀ ਤੁਹਾਡੀ ਤਾਂ ਤੁਹਾਡਾ ਵੀ ਕੁਛ ਨਾ ਕੁਛ ਹੋ ਸਕਦਾ।
ਹਾਂਜੀ, ਮੇਰੀ ਸਕੂਟਰੀ, ਹਾਂਜੀ ਹਾਂਜੀ, ਮੈਂ ਜਾਣੀ ਪਿੱਛੇ ਰੋਕ ਲਈ, ਖੜਾਕਾ ਬਹੁਤ ਹੋਇਆ ਨਾ।
ਤੁਸੀਂ ਕਿੱਧਰੋਂ ਆ ਰਹੇ ਸੀ? ਕਿੱਥੇ ਆਸ਼ੀਰਵਾਦ ਨਾਲ ਤੁਹਾਡਾ ਬਾਤ ਸਭ ਜਾ ਕਿਹੜੀ ਜਗ੍ਹਾ ਰਹੇ ਸੀ?
ਮੈਂ ਅਸੀਂ ਰਾਜ ਸਾਹਿਬ ਮਜਾਰੇ ਤੋਂ ਆਈ ਸੀ ਸੇਵਾ। ਹਾਂਜੀ ਹਾਂਜੀ ਹਾਂਜੀ। ਮੈਂ ਰਾਹੋਂ ਜਾ ਰਹੀ ਸੀ।
ਰਾਹੋਂ ਜਾ ਰਹੇ।
ਹਾਂਜੀ ਹਾਂਜੀ।
ਚਲੋ ਠੀਕ ਹੈ। ਤੁਹਾਡਾ?
ਤਲ ਬਣਵਾ।
ਅੱਛਾ ਤਲਵਣ, ਪਿੰਡ ਗਰਚਾ ਹੀ ਆਪਣਾ ਹਨਾ?
ਹਾਂਜੀ।
ਕੀ ਗੱਲ ਕੀ ਹੋਈ ਆ?
ਆ ਕੇ ਵਿੱਚ ਮੇਰੇ ਮਾਰਿਆ ਉਧਰੋਂ।
ਤੁਸੀਂ ਕਾਹਦੇ ਤੇ ਸੀ?
ਸਾਈਕਲ ਤੇ, ਸਾਈਕਲ ਭੰਨ ਤੱਕ ਮੇਰੀ ਗਲੀ ਵੀ ਹੋਈ ਪਿੱਛੇ।
ਅੱਛਾ, ਸਾਈਕਲ ਵੀ ਭੰਨ ਦਿੱਤਾ। ਇਹ ਚੱਲੇ ਕਿੱਧਰ ਨੂੰ ਸੀ ਤੁਸੀਂ?
ਉਧਰ ਨੂੰ ਗਾਹਾਂ ਨਹੀਂ ਜਾਣਾ ਥਾ।
ਅੱਛਾ, ਘਰ ਨੂੰ ਜਾਣਾ ਸੀ, ਆਹ ਸਾਈਕਲ ਭੰਨ ਦਿੱਤਾ।
ਤੇ ਉਹ ਮੋਟਰਸਾਈਕਲ ਕਿੱਥੇ ਆ ਜੀ? ਤੁਹਾਡਾ ਕੀ ਨਾਂ ਆ?
ਮੇਰਾ ਨਾਂ ਅਰਜਿੰਦਰ ਕੁਮਾਰ ਹੈ।
ਅੱਛਾ ਰਜਿੰਦਰ, ਇਹ ਕੌਣ ਮੁੰਡਾ ਕੌਣ ਆ ਇਹ?
ਮੁੰਡਾ ਮੇਰੇ ਕੋਲੋਂ ਕੰਮ ਕਰਦਾ ਆ।
ਕੀ ਨਾਂ ਕੀ ਇਹਦਾ?
ਇਹਦਾ ਨਾਂ ਹੈਗਾ ਚਰਨਜੀਤ।
ਚਰਨਜੀਤ। ਕਿੱਥੋਂ ਦਾ ਇਹ?
ਮੱਲਪੁਰ ਤੋਂ ਰਜਿੰਦਰਾ ਸਟੂਡੀਓ ਤੇ ਕੰਮ ਕਰਦਾ ਹੈ।
ਅੱਛਾ, ਇਹ ਹੁਣ ਕਿੱਥੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ, ਪਤਾ ਕੁਛ?
ਇਹ ਮਾਲ ਪੈਲਸ ਤੋਂ ਆਇਆ ਸੀ। ਮੈਨੂੰ ਤਾਂ ਟੈਲੀਫੋਨ ਆਇਆ ਵੀ ਉੱਧਰੋਂ ਸਾਲੋਂ ਵੱਲੋਂ ਇੱਕ ਸਾਈਕਲ ਵਾਲਾ ਆਇਆ, ਉਹਨੇ ਦੇਖਿਆ ਨਹੀਂ, ਰੋਡ ਦੇ ਉੱਪਰ ਚਾੜ ਲਿਆ ਤੇ ਇਹਦਾ ਮੋਟਰਸਾਈਕਲ ਵਿੱਚ ਵੱਜਿਆ।
ਤੇ ਹੁਣ ਇਹਦੇ ਸਿਰ ਤੇ ਜਾਂ ਕਿੱਦਾਂ?
ਉਹ ਮੈਂ ਦੇਖਦਾ ਹੁਣ, ਗੱਡੀ ਮੰਗਾਈ ਆ ਆਪਣੇ ਵਾਲੀ ਤੇ ਇਹਨੂੰ ਹਸਪੀਟਲ ਲੈ ਕੇ ਜਾਂਦੇ।
ਠੀਕ ਹੈ।